ਬਰਾਬਰ। ਬੜੇ ਘੁਮਾਉਣਾ ਯਾਰ।
ਨੀਂਹ ਪੱਥਰ ਰੱਖਣ ਆਏ ਹੋ ਤੁਸੀਂ, ਕਿਹੜੀ ਚੀਜ਼ ਦਾ ਪ੍ਰੋਜੈਕਟ ਹੈ ਜੀ, ਕਿੰਨੇ ਦਾ ਪ੍ਰੋਜੈਕਟ ਹੈ?
ਦੇਖੋ, ਦਾਣਾ ਮੰਡੀ ਦਿੜ੍ਹਬਾ ਵਿਖੇ ਜਿਹੜਾ ਸਾਡਾ ਮੀਂਹ ਦਾ ਪਾਣੀ ਆ, ਰੇਨ ਵਾਟਰ ਆ ਜਿਹੜਾ, ਉਸ ਵਾਟਰ ਨੂੰ ਉਹਦੀ ਜਿਹੜੀ ਹੈ ਕੱਢਣ ਦੇ ਲਈ ਨਵੀਂ ਪਾਈਪਲਾਈਨ ਵਿਛਾਈ ਜਾ ਰਹੀ ਹੈ ਔਰ ਪੁਰਾਣੀ ਪਾਈਪਲਾਈਨ ਆ ਉਹਨੂੰ ਅਪਗ੍ਰੇਡ ਕੀਤਾ ਜਾ ਰਿਹਾ। 1 ਕਰੋੜ 90 ਲੱਖ ਰੁਪਏ ਦਾ ਪ੍ਰੋਜੈਕਟ ਆ, ਜਿਹਦੇ ਨਾਲ ਰੇਨ ਵਾਟਰ ਜਿਹੜਾ ਉਹ ਬਾਹਰ ਚਲਿਆ ਜਾਊਗਾ ਔਰ ਜਿਹੜੀ ਮੰਡੀ ਆ ਉਹ ਸਾਫ਼ ਰਹੂ, ਇੱਥੇ ਪਾਣੀ ਜਿਹੜਾ ਬਿਲਕੁਲ ਵੀ ਨਹੀਂ ਖੜੂਗਾ। ਕਾਫੀ ਲੰਬੇ ਅਰਸੇ ਤੋਂ ਸਾਡੇ ਸਾਰੇ ਆੜ੍ਹਤੀ ਭਰਾਵਾਂ ਦੀ ਜਿਹੜੀ ਆ ਮੰਗ ਸੀਗੀ, ਕਮਿਸ਼ਨ ਏਜੰਟਸ ਦੀ ਮੰਗ ਸੀਗੀ, ਕਿਉਂਕਿ ਜਦੋਂ ਮੀਂਹ ਪੈਂਦਾ ਗਾ ਤਾਂ ਪਾਣੀ ਖੜ੍ਹਾ ਹੋ ਜਾਂਦਾ ਸੀਗਾ, ਕਿਉਂਕਿ ਪੁਰਾਣੀਆਂ ਲਾਈਨਾਂ ਪਾਈਆਂ ਹੋਈਆਂ ਸੀਗੀਆਂ, ਉਹ ਸਾਰੀਆਂ ਪੁਰਾਣੀਆਂ ਲਾਈਨਾਂ ਨੇ ਜਿਹੜੀਆਂ ਨੇ ਉਹ ਅਪਗ੍ਰੇਡ ਕੀਤੀਆਂ ਗਈਆਂ ਨੇਗੀਆਂ ਔਰ ਨਵੀਆਂ ਪਾਈਆਂ ਗਈਆਂ ਨੇਗੀਆਂ ਔਰ ਪਾਣੀ ਦਾ ਨਿਕਾਸੀ ਦਾ ਪ੍ਰਬੰਧ ਜਿਹੜਾ ਉਹ ਕੀਤਾ ਗਿਆ।
ਮੰਤਰੀ ਸਾਹਿਬ, ਜ਼ਿਲ੍ਹਾ ਪ੍ਰੀਸ਼ਦ ਅਤੇ ਬਲਾਕ ਸੰਮਤੀ ਚੋਣਾਂ ਦੇ ਸੰਬੰਧੀ ਜੋ ਟਿਕਟਾਂ ਦੀ ਵੰਡ ਹੋ ਰਹੀ ਹੈ ਪਾਰਟੀ ਵੱਲੋਂ ਸਰ?
ਬਿਲਕੁਲ, ਹਜੇ ਤਾਂ ਐਪਲੀਕੇਸ਼ਨ ਜਿਹੜੀਆਂ, ਜਿਹੜੇ ਵੀ ਕੈਂਡੀਡੇਟ ਇਲੈਕਸ਼ਨ ਲੜਨ ਦੇ ਚਾਹਵਾਨ ਨੇ, ਆਪੋ ਆਪਣੀ ਆਪਣੀਆਂ ਐਪਲੀਕੇਸ਼ਨਾਂ ਜਿਹੜੀਆਂ ਉਹ ਦਫ਼ਤਰ 'ਚ ਦੇ ਰਹੇ ਨੇਗੇ। ਉਹ ਤੋਂ ਬਾਅਦ ਸਕਰੂਟਨੀ ਕਮੇਟੀ ਬਣੀ ਹੋਈ ਆ, ਸਕਰੂਟਨੀ ਕਰੂਗੀ। ਉਸ ਤੋਂ ਬਾਅਦ ਜਿਹੜੀ ਆ ਡਿਸਟ੍ਰਿਕਟ ਪ੍ਰੈਜ਼ੀਡੈਂਟ ਜਿਹੜਾ ਸਟੇਟ ਨੂੰ ਭੇਜੂਗਾ, ਉੱਥੋਂ ਟਿਕਟਾਂ ਦੀ ਵੰਡ ਹੋਊਗੀ।
ਸਰ, ਮੰਡੀ ਵਾਸੀਆਂ ਦੀ ਇੱਕ ਪੁਰਾਣੀ ਮੰਗ ਹੈ ਜੀ ਇੱਥੇ ਜਿਹੜੇ ਪੁਰਾਣੇ ਪਲਾਟ ਨੇ ਉਹ ਅਜੇ ਸਹੀ ਨਹੀਂ ਹੋ ਰਹੇ ਹੈਗੇ, ਸਰਕਾਰ ਵੱਲੋਂ ਕੋਈ ਚੀਜ਼ ਹੈਗੀ ਹੈ ਜਿਹੜੇ ਇਹਨਾਂ ਨੂੰ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ?
ਬਿਲਕੁਲ, ਇਹ ਕਾਫੀ ਲੰਬੇ ਅਰਸੇ ਤੋਂ ਮੰਗ ਹੈ, ਇਕੱਲੀ ਦਿੜ੍ਹਬਾ ਮੰਡੀ ਦੀ ਨਹੀਂ, ਸਾਰੇ ਪੰਜਾਬ ਦੀ ਮੰਗ ਆ। ਉਹਦੇ ਲਈ ਅਸੀਂ ਵਨ ਟਾਈਮ ਸੈਟਲਮੈਂਟ ਸਕੀਮ ਜਿਹੜੀ ਆ ਉਹ ਲੈ ਕੇ ਆ ਰਹੇ ਆ। ਉਹਦੀ ਜਿਹੜੀ ਆ ਕੰਮ ਉਹਦੇ ਕੰਮ ਚੱਲ ਰਿਹਾ ਹੈਗਾ, ਬੜੀ ਜਲਦੀ ਲੈ ਕੇ ਆਵਾਂਗੇ ਤਾਂ ਕਿ ਪੂਰੇ ਪੰਜਾਬ ਦੇ ਜਿੰਨਾ ਵੀ ਕਮਿਸ਼ਨ ਏਜੰਟ ਤੇ ਜਿਨ੍ਹਾਂ ਤੋਂ ਵੀ ਕੋਈ ਇਰੈਗੂਲਰਿਟੀਜ਼ ਪੁਰਾਣੀਆਂ ਹੋਈਆਂ ਹੋਈਆਂ ਨੇਗੀਆਂ ਜਾਂ ਕਿਸੇ ਨੇ ਪਹਿਲਾਂ ਪੈਸੇ ਭਰੇ ਨੇ ਜਾਂ ਲੇਟ ਭਰੇ ਨੇ, ਉਹ ਸਾਰਿਆਂ ਦਾ ਨਿਪਟਾਰਾ ਜਿਹੜਾ ਯਕਮੁਕਤ ਮਤਲਬ ਹੋ ਸਕੇ, ਇੱਕ ਟਾਈਮ ਹੋ ਸਕੇ।
ਇੱਕ ਕੱਚੇ ਕੰਮਾਂ ਦੀ ਜੋ ਹੜਤਾਲ ਚੱਲ ਰਹੀ ਹੈ ਜੀ, ਉਹਦਾ ਕੋਈ ਹੋਇਆ ਨਿਪਟਾਰਾ ਕਿ ਹਜੇ ਕੋਈ ਹੋਈ ਨਹੀਂ ਗੱਲ ਜੀ?
ਮੀਟਿੰਗ ਜਿਹੜੀ ਆ ਸਾਡੇ ਮੰਤਰੀ ਸਾਹਿਬ ਦੇ ਨਾਲ ਉਹ ਕਰ ਰਹੇ ਨੇ।
ਠੀਕ ਆ ਸਰ।
ਸਰ, ਕੰਚਨਪ੍ਰੀਤ ਦੇ ਮਾਮਲੇ ਨੂੰ ਕਿਵੇਂ ਦੇਖਦੇ ਹੋ? ਬੀਤੀ ਰਾਤ ਇਹ ਮਾਮਲਾ ਕਾਫੀ ਚੱਲਦਾ ਰਿਹਾ ਜੀ, ਫਿਰ ਇਹਨਾਂ ਨੂੰ ਰਿਹਾ ਕੀਤਾ ਗਿਆ।
ਉਹ ਮਾਮਲਾ ਕੋਰਟ ਦੇ ਅਧੀਨ ਆ, ਕੋਰਟ ਨੇ ਇਹ ਫੈਸਲਾ ਕੀਤਾ ਹੈਗਾ। ਕੋਰਟ ਕੋਲੇ ਜਿਹੜੀ ਆ ਡਾਕੂਮੈਂਟੇਸ਼ਨ ਜਾਂ ਕੋਰਟ ਕੋਲੇ ਜਿਹੜਾ ਮੈਟਰ ਸੀ ਉਹ ਪਹੁੰਚਿਆ ਸੀ।
ਨੀਂਹ ਪੱਥਰ ਰੱਖਿਆ ਹੈ, ਸ਼ੁਰੂਆਤ ਕਰਾਇਆ ਕੰਮ ਦਾ, ਕਿੰਨੇ ਦਾ ਪ੍ਰੋਜੈਕਟ ਸੀ, ਕੀ ਪ੍ਰੋਜੈਕਟ ਹੈ ਜੀ ਇਹ?
ਦੇਖੋ, ਜਦੋਂ ਵੀ ਬਾਰਿਸ਼ਾਂ ਦਾ ਜਿਹੜਾ ਮੌਸਮ ਹੁੰਦਾ ਸੀ, ਉਹ ਪੈਂਦਾ ਸੀ, ਪੂਰੇ ਬਾਜ਼ਾਰ ਦਾ ਪਾਣੀ ਸੀ ਜਿਹੜਾ ਮੰਡੀ ਦੇ ਵਿੱਚ ਆ ਜਾਂਦਾ ਸੀ, ਜਿੱਥੇ ਦੁਕਾਨਦਾਰਾਂ ਨੂੰ, ਆਮ ਲੋਕਾਂ ਨੂੰ, ਪਬਲਿਕ ਨੂੰ ਬੜੀ ਪ੍ਰੋਬਲਮ ਆਉਂਦੀ ਹੁੰਦੀ ਸੀ ਤੇ ਬੜਾ ਮੁੱਦਾ ਵੀ ਪਿਛਲੇ ਸਮਿਆਂ ਦੇ ਵਿੱਚ ਇਹ ਉੱਠਦਾ ਰਿਹਾ। ਤੇ ਉਸੇ ਚੀਜ਼ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਅਸੀਂ ਯੂਨੀਵਰਸਿਟੀ ਤੋਂ ਬਕਾਇਦਾ ਇੰਜੀਨੀਅਰ ਬੁਲਾ ਕੇ ਇਹ ਪ੍ਰੋਜੈਕਟ ਸੀ ਜਿਹੜਾ ਪਾਸ ਕਰਵਾਇਆ। ਜਿੰਨਾ ਇਹ ਪਾਣੀ ਹੋਏਗਾ ਹੁਣ ਇਹ ਸਾਰਾ ਜਿਹੜੀ ਆਪਣੇ ਬਾਬਾ ਵੈਰਸਿਆਣਾ ਸਾਹਿਬ ਦੇ ਕੋਲ ਡਰੇਨ ਉਹਦੇ ਵਿੱਚ ਚਲਾ ਜਾਊਗਾ। ਲਗਭਗ 1 ਕਰੋੜ 90 ਲੱਖ ਦਾ ਇਹ ਪ੍ਰੋਜੈਕਟ ਹੈ, ਜਿਹਦੇ ਨਾਲ ਮੇਰੇ ਖਿਆਲ 'ਚ ਦਿੜਬੇ ਦੇ ਜਿੰਨੇ ਸਾਡੇ ਮੰਡੀ ਵਾਸੀ ਨੇ ਉਹਨਾਂ ਨੂੰ ਵੀ ਤੇ ਆਮ ਜਿਹੜੀ ਪਬਲਿਕ ਇੱਥੇ ਦਿੜਬੇ ਦੇ ਵਿੱਚ ਆਉਂਦੀ ਹੈ ਆਪਣੇ ਛੋਟੇ-ਮੋਟੇ ਘਰੇਲੂ ਕੰਮ ਕਰਨ, ਉਹਨਾਂ ਨੂੰ ਵੀ ਜਿਹੜੀ ਇਹਦੀ ਸੁਖਾਈ ਆ ਉਹ ਹੋਊਗੀ।
ਸੀਵਰੇਜ ਦਾ ਕੰਮ ਵੀ ਹੋਊ ਜੀ ਇਹਦੇ ਵਿੱਚ?
ਹਾਂਜੀ, ਇਹਦੇ ਵਿੱਚ ਜਾਣੀ ਕਿ ਪਾਈਪਲਾਈਨ ਹੈ ਜਿਹੜੀ ਪੂਰੀ ਦੀ ਪੂਰੀ ਪਊਗੀ ਅੰਡਰਗਰਾਉਂਡ ਹੋ ਕੇ, ਤੇ ਇਹ ਸਾਡੇ ਜਿੱਥੇ ਆਪਣੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਜੀ ਦਾ ਦਫ਼ਤਰ, ਉੱਥੋਂ ਲੈ ਕੇ ਜਿੱਥੇ ਨੀਵੀਂ ਜਗ੍ਹਾ, ਉੱਥੋਂ ਲੈ ਕੇ ਵੇਰਕਾ ਦੇ ਕੋਲ ਦੀ ਆ ਕੇ ਮੰਡੀ ਵਿੱਚ ਦੀ ਆ ਕੇ ਇੱਥੇ ਆਊਗਾ। ਹਜੇ ਥੋੜਾ ਜਿਹਾ ਉਧਰ ਧਿਆਨ ਨੂੰ ਰੱਖਦੇ ਹੋਏ ਇੱਥੋਂ ਸ਼ੁਰੂ ਕਰਵਾਇਆ।
ਮੈਮ, ਜਿਹੜਾ ਇਹ ਪਿਆ ਹੋਇਆ ਸੀਗਾ ਪੈਪ, ਇਹ ਹਜੇ ਥੋੜਾ ਹੀ ਸਮਾਂ ਹੋਇਆ ਸੀਵਰੇਜ ਪਏ ਨੂੰ, ਨਵਾਂ ਪੈਪ ਪਿਆ ਸੀਗਾ, ਇਹ ਦੁਬਾਰਾ ਕਿੰਨੀ ਛੇਤੀ ਦੁਬਾਰਾ ਪੈ ਸਕਦਾ ਹੁੰਦਾ ਜੀ?
ਇਹ ਦੇਖੋ, ਓਨਲੀ ਰੇਨ ਵਾਟਰ ਦੇ ਲਈ ਪਵਾਇਆ, ਇਹ ਇਕੱਲਾ ਸੀਵਰੇਜ ਦਾ ਪਾਣੀ ਨਹੀਂ ਇਹਦੇ ਵਿੱਚ, ਇਹ ਰੇਨ ਵਾਟਰ ਦਾ ਪਾਣੀ ਹੈ ਜਿਹੜਾ ਉਹ ਜਾਇਆ ਜਾਊਗਾ। ਸੀਵਰੇਜ ਦਾ ਜਿਹੜਾ ਪਾਈਪਲਾਈਨ ਆ ਉਹ ਆਲਰੇਡੀ ਚੱਲੂਗੀ ਚੱਲੂਗਾ। ਹਾਂਜੀ।
1 ਕਰੋੜ 90 ਲੱਖ ਦੀ ਜੋ ਮੰਡੀ ਦਾ ਵਿੱਚ ਪਾਣੀ ਸਾਫ ਹੈ। ਮੈਂ ਮੰਡੀ ਦਾ ਐਮਸੀ ਹਾਂ ਤੇ ਬਹੁਤ ਜ਼ੋਰ ਲਾ ਕੇ ਬਾਕੀ ਚੇਅਰਮੈਨ ਸਾਹਿਬ ਨੇ ਵੀ ਪੈਸੇ ਮੰਗਾਏ ਤੇ ਅਸੀਂ ਮੰਡੀ ਦਾ ਸਾਰਾ ਜੋ ਵੀ ਦਿੱਕਤ ਆ ਰਹੀਆਂ ਨੇ, ਪਹਿਲਾਂ ਬਹੁਤ ਪਾਣੀ ਖੜ੍ਹ ਜਾਂਦਾ ਗੋਡੇ ਗੋਡੇ, ਉਹ ਨਿਕਲਣ ਵਾਸਤੇ ਸੀਵਰੇਜ ਰੇਨ ਵਾਟਰ ਦਾ ਦੋਨੇ ਇਕੱਠੀ ਪ੍ਰੋਜੈਕਟ ਕਰਕੇ ਇਹਦੇ ਨਾਲ ਜੋੜੇ ਜਾਣਗੇ। ਤੇ ਅਸੀਂ ਮੰਤਰੀ ਸਾਹਿਬ ਨੂੰ ਇਹ ਵੀ ਸਿਫਾਰਸ਼ ਕੀਤੀ ਹੈ, ਜੋ ਪਲਾਟ ਨੇ ਮੰਡੀ ਦੇ ਕੁਝ ਪਲਾਟ ਨੇ ਵੀ ਉਹ ਥੋੜ੍ਹੇ ਜਿਹੇ ਉਹਨਾਂ ਦੇ ਕੇਸ ਕੂਸ ਚੱਲਦੇ ਨੇ, ਵੀ ਉਹ ਵੀ ਜਲਦੀ ਤੋਂ ਜਲਦੀ ਵਨ ਸੈਟਲਮੈਂਟ ਕੀਤੀ ਜਾਵੇ ਤੇ ਲੋਕਾਂ ਨੂੰ ਵਧੀਆ ਤੇ ਵਧੀਆ ਸਰਕਾਰ ਵੱਲੋਂ ਉਹਨਾਂ ਨੂੰ ਇਹ ਸਰਕਾਰ ਇਹ ਸਮਝੀ ਜਾਵੇ ਵੀ ਸਰਕਾਰ ਬਹੁਤ ਵਧੀਆ ਤੇ ਲੋਕਾਂ ਦੇ ਕੰਮ ਹੋ ਕੇ ਲੋਕ ਖੁਸ਼ੀਆਂ ਮਨਾਉਣ।
ਮੰਡੀ ਦੇ ਵਿੱਚ ਦੁਕਾਨਾਂ ਦੇ ਅੱਗੇ ਬਰਾਂਡੇ ਲੱਗੇ ਹੋਏ ਨੇ, ਉਹਨਾਂ ਤੇ ਨਜਾਇਜ਼ ਕਬਜ਼ੇ ਹੋ ਰਹੇ ਨੇ, ਹੋ ਚੁੱਕੇ ਨੇ ਪਹਿਲਾਂ ਸਮੇਂ ਤੋਂ। ਦੁਕਾਨਾਂ ਬਣ ਚੁੱਕੀਆਂ, ਉਹਨਾਂ ਦੀ ਕੀਮਤਾਂ ਦੇ ਹਿਸਾਬ ਨਾਲ ਬਹੁਤ ਮਹਿੰਗੇ ਪਲਾਟ ਨੇ ਜਿਹੜੇ ਉਹ ਵੇਚੇ ਜਾ ਰਹੇ ਨੇ। ਆੜ੍ਹਤੀਆਂ ਵੱਲੋਂ ਜਾਂ ਪ੍ਰਸ਼ਾਸਨ ਵੱਲੋਂ ਕਿਉਂ ਨਹੀਂ ਕੰਮ ਕੀਤਾ ਜਾ ਰਿਹਾ ਉਹਦੇ ਤੇ?
ਇਹ ਪ੍ਰਸ਼ਾਸਨ ਨੂੰ ਪਹਿਲਾਂ ਵੀ ਦੱਸਿਆ ਹੋਇਆ ਜੀ, ਪ੍ਰਸ਼ਾਸਨ ਦੀ ਨੌਲੇਜ 'ਚ ਆ ਤੇ ਅਧਿਕਾਰੀਆਂ ਦੀ ਨੌਲੇਜ 'ਚ ਆ ਤੇ ਕਾਰਵਾਈ ਹੋਊਗੀ ਜਲਦੀ ਤੇ ਬਰਾਂਡੇ ਖਾਲੀ ਕਰਾਏ ਜਾਣ।
ਤੁਸੀਂ ਇਹ ਜੇ ਆੜ੍ਹਤੀਏ ਕੀ ਮੰਗ ਕਰਦੇ ਹੋ ਵੀ ਉਹ ਕਿਉਂ ਨਜਾਇਜ਼ ਕਬਜ਼ੇ ਹੋ ਰਹੇ ਨੇ?
ਮੈਂ ਤਾਂ ਇਹੀ ਕਹਿਣਾ ਜੀ ਵੀ ਇਹ ਨਜਾਇਜ਼ ਕਬਜ਼ੇ ਹਟਾਏ ਜਾਣ ਤੇ ਮੰਡੀ ਸਾਫ਼ ਸੁਥਰੀ ਬਣਾਈ ਜਾਵੇ। ਮੰਡੀ 'ਚ ਕਿਸੇ ਵੀ ਤਰ੍ਹਾਂ ਦਾ ਕੋਈ ਮਤਭੇਦ ਨਹੀਂ ਚਾਹੀਦਾ ਜੀ।
ਤੁਹਾਨੂੰ ਲੱਗਦਾ ਨਹੀਂ ਜਦੋਂ ਬਾਹਰੋਂ ਬੰਦੇ ਆਉਂਦੇ ਨੇ, ਦੁਕਾਨਾਂ ਦੇ ਅੱਗੇ ਬਰਾਂਡਾ ਸਿਰਫ ਲੋਕਾਂ ਦੇ ਵਿਚਰਨ ਵਾਸਤੇ ਹੁੰਦਾ, ਲੋਕਾਂ ਦੇ ਆਉਣ ਜਾਣ ਵਾਸਤੇ ਹੁੰਦਾ, ਪਰ ਕਬਜ਼ੇ ਕੀਤੇ ਹੋਏ ਨੇ?
ਨਜਾਇਜ਼ ਆ ਜੀ, ਕਿਹੜੇ ਨਜਾਇਜ਼ ਆ? ਅਸੀਂ ਪ੍ਰਸ਼ਾਸਨ ਨੂੰ ਕਹਿੰਦੇ ਆ, ਚੇਅਰਮੈਨ ਸਾਹਿਬ ਨੂੰ ਕਹਿੰਦੇ ਆ, ਕਾਰਵਾਈ ਕਰਕੇ ਤੇ ਉਹਨਾਂ ਨੂੰ ਤੁਰੰਤ ਹਟਾਇਆ ਜਾਵੇ।